ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਨਾ ਬੱਦਲ ਜਿਹਾ ਬਣਿਆ ਹੋਇਆ, ਪਰ ਗੁੰਮਸ ਜਿਹੀ ਬਹੁਤ ਲੱਗੀ ਹੋਈ ਹੈ ਨਾਲ ਹੀ। ਤੇ ਵੈਸੇ ਸਵੇਰੇ ਵੀ ਇੱਕ ਵਾਰੀ ਥੋੜ੍ਹੀ ਜਿਹੀ ਫੂਰ ਵਾਂਗੂ ਕਣੀਆਂ ਜਿਹੀਆਂ ਪਈਆਂ ਸਨ। ਤੇ ਹੁਣ ਬਾਹਰ ਹਾਲੇ ਹਨੇਰਾ ਤੇ ਪੰਜ ਵਜੇ ਨੇ ਤੇ ਆਪਾਂ ਰਸੋਈ 'ਚ ਵੜਨ ਲੱਗੇ ਹਾਂ। ਮੇਨ ਕੰਮ ਜਿੱਥੇ ਸਾਰਾ ਦਿਨ ਲੰਘ ਜਾਂਦਾ, ਅੱਧ ਤੋਂ ਜ਼ਿਆਦਾ ਦਿਨ ਤੇ ਨਾ ਆਪਣਾ ਰਸੋਈ 'ਚ ਹੀ ਲੰਘ ਜਾਂਦਾ। ਤੇ ਬਾਹਰ ਹਾਲੇ ਹਨੇਰਾ ਸੀਗਾ ਵੈਸੇ। ਤੇ ਅੱਜ ਨਾ ਹੁਣ ਮੈਂ ਦੁੱਧ ਰਿੜਕਣਾ ਸੀਗਾ। ਰਾਤੀ ਕਰੀਮ ਸਾਰੀ ਨੂੰ ਮਤਲਬ ਜਾਗ ਲਾਇਆ ਸੀਗਾ ਤੇ ਜੰਮ ਗਈ ਸੀ, ਤੇ ਮੈਂ ਕਿਹਾ ਚਲੋ ਹੁਣ ਆਪਾਂ ਸਵੇਰੇ ਸਵੇਰੇ ਨਾ ਪਹਿਲਾਂ ਇਹੀ ਕੰਮ ਕਰਨੇ ਆ, ਹੋਰ ਕੰਮ ਬਾਅਦ ਚੋਂ ਕਰਾਂਗੇ। ਇੱਕ ਵਾਰੀ ਪਹਿਲਾਂ ਨਾ ਚਮਚੇ ਨਾਲ ਥੋੜ੍ਹਾ ਜਿਹਾ ਹਿਲਾ ਲਿਆ ਸੀ, ਸੰਘਣਾ ਜਿਹਾ ਹੋਇਆ ਹੁੰਦਾ, ਇੱਕੋ ਦਮ ਬਲੰਡਰ ਪਾਈਏ ਨਾ ਫਿਰ ਕਈ ਵਾਰ ਜਾਮ ਜਿਹਾ ਹੋ ਜਾਂਦਾ। ਥੋੜ੍ਹਾ ਜਿਹਾ ਪਾਣੀ ਪਾ ਕੇ ਠੰਡਾ ਤੇ ਚਮਚੇ ਨਾਲ ਹਿਲਾ ਲੈਂਦੇ ਆ ਪਹਿਲਾਂ। ਸਵੇਰ ਦਾ ਹੀ ਟਾਈਮ ਸੀ, ਪਰ ਗਰਮੀ ਇੰਨੀ ਲੱਗਣ ਡਈ ਸੀ ਨਾ। ਪਰ ਬਾਹਰ ਨਾ ਜਿਵੇਂ ਉੱਠੇ ਸਵੇਰੇ ਨਿੱਕੀ ਨਿੱਕੀਆਂ ਕਣੀਆਂ ਸੀਗੀਆਂ। ਹੁਣ ਮਤਲਬ ਇਹੀ ਡੇਢ ਕੁ ਮਹੀਨਾ ਇਹੀ ਹਾਲ ਹੈ, ਜਿਵੇਂ ਬਾਹਰ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਪੈਣੀਆਂ, ਬੱਦਲ ਜਿਹੇ ਬਣੇ ਰਹਿਣੇ ਨੇ ਤੇ ਅੰਦਰਾਂ 'ਚ ਇੰਨੀ ਜ਼ਿਆਦਾ ਗਰਮੀ ਲੱਗਣੀ ਹੈ। ਬਸ ਗਰਮੀ 'ਚ ਇਹ ਵੇ ਕਿ ਜਿੰਨਾ ਹੋ ਸਕੇ ਆਪਣੇ ਘਰ ਹੀ ਰਵੋ, ਆਪਣੇ ਘਰੋਂ ਨਾ ਨਿਕਲੋ ਤੇ ਪਾਣੀ ਪੂਣੀ ਪੀਂਦੇ ਰਵੋ। ਘਰੋਂ ਬਾਹਰ ਕਿਤੇ ਵੀ ਤੁਰ ਜਾਓ ਨਾ, ਮਾੜਾ ਮੋਟਾ ਵੀ ਤੁਰ ਜਾਓ ਤੇ ਸਿਰ ਪੀੜ ਤੇ ਮਾਮੂਲੀ ਜਿਹੀ ਗੱਲ ਹੈ, ਤੇ ਉਂਝ ਵੀ ਮਤਲਬ ਬਿਮਾਰ ਜੇ ਹੋ ਜਾਈਦਾ। ਹੁਣ ਮੌਸਮ ਵੀ ਇਹੋ ਜਿਹਾ ਹੋਇਆ ਪਿਆ, ਜਿਵੇਂ ਬੱਚੇ ਵੀ ਬਿਮਾਰ ਨੇ, ਗਲੇ ਖਰਾਬ ਹੋਏ ਪਏ ਨੇ ਉਹਨਾਂ ਨੂੰ, ਖੰਘ, ਜ਼ੁਕਾਮ, ਜਿਵੇਂ ਪਾਣੀ ਐਵੇਂ ਪੀਣ ਦਾ ਠੰਡਾ ਤੱਤਾ। ਤੇ ਇਹਨੇ ਚਲੋ ਉਹ ਤੇ ਮਜਬੂਰੀ ਹੁੰਦੀ ਹੈ ਨਾ, ਸਕੂਲ ਜਾਣਾ ਹੁੰਦਾ, ਪਰ ਮੈਂ ਤਾਂ ਇਹ ਹਿਸਾਬ ਲਾਉਂਦੀ ਹਾਂ ਕਿ ਜੇ ਨਹੀਂ ਨਾ ਕੋਈ ਮਜਬੂਰੀ, ਕਿਤੇ ਨਹੀਂ ਆਉਣ ਜਾਣ, ਤੇ ਬਿਲਕੁਲ ਘਰੋਂ ਨਾ ਆਪਣੇ ਨਿਕਲੋ, ਆਪਣੇ ਘਰਾਂ 'ਚ ਹੀ ਰਵੋ। ਤੇ ਅੱਜ ਨਾ ਪਾਣੀ ਮੈਂ ਜ਼ਿਆਦਾ ਪਾ ਲਿਆ ਸੀਗਾ, ਫਿਰ ਥੋੜ੍ਹਾ ਜਿਹਾ ਮੈਨੂੰ ਟਾਈਮ ਵਾਹਵਾ ਲੱਗ ਗਿਆ ਕੱਢਣ ਤੇ। ਤੇ ਇਹ ਮਤਲਬ ਮੱਖਣ ਕੱਢ ਕੇ ਫੇਰ ਹੀ ਮੈਂ ਮਤਲਬ ਆਟਾ ਗੁੰਨਾਂਗੀ, ਚਾਹ ਚੂਹ ਬਣਾਵਾਂਗੀ। ਪਹਿਲਾਂ ਮੈਂ ਕਿਹਾ ਇਹ ਡਿਊਟੀ ਪੂਰੀ ਕਰ ਲਈਏ। ਤੇ ਮੱਖਣ ਆ ਗਿਆ ਸੀਗਾ, ਆਪਾਂ ਕੱਢ ਲੈਂਦੇ ਹਾਂ।
ਕੁਝ ਥੋੜ੍ਹਾ ਜਿਹਾ ਮੱਖਣ ਪਿਆ ਵੀ ਸੀ, ਹੈ ਤੇ ਥੋੜ੍ਹਾ ਹੀ ਸੀ, ਅੱਜ ਵੀ ਥੋੜ੍ਹਾ ਹੀ ਨਿਕਲਿਆ ਸੀ। ਜਿਵੇਂ ਹੁਣ ਨਾ ਗਰਮੀਆਂ ਦੇ ਵਿੱਚ ਓਨਾ ਮੱਖਣ ਨਹੀਂ ਨਿਕਲਦਾ ਹੈਗਾ, ਜਾਂ ਦੁੱਧ ਨਹੀਂ ਉਹੋ ਜਿਹੇ ਡੰਗਰਾਂ ਦੇ ਹੈ ਨਾ ਵਿਚਾਰਿਆਂ ਦੇ ਗਰਮੀ ਦੀ ਵਜ੍ਹਾ ਤੋਂ। ਤੇ ਆਪਾਂ ਇੱਧਰ ਥੋੜ੍ਹਾ ਜਿਹਾ ਘਿਓ ਬਣਨਾ ਧਰਤਾ ਸੀ, ਕੁਛ ਡੱਬੀ 'ਚ ਪਾ ਕੇ ਰੱਖ ਲਿਆ ਬੱਚਿਆਂ ਦੇ ਖਾਣ ਜੋਗਾ। ਲੱਸੀ ਬਣ ਗਈ ਤੇ ਆਟਾ ਵੀ ਆਪਾਂ ਇੰਨੇ 'ਚ ਗੁੰਨ ਲਿਆ ਸੀ। ਹੁਣ ਬਲੈਂਡਰ ਨੂੰ, ਸੋਰੀ, ਹੁਣ ਆਪਾਂ ਇੰਡਕਸ਼ਨ ਨੂੰ ਘੱਟ ਤੇ ਕਰਕੇ ਤੇ ਘਿਓ ਬਣਨਾ ਰੱਖ ਦਾਂਗੇ, ਕਿਉਂਕਿ ਬਾਹਰ ਕੰਮ 'ਚ ਲੱਗ ਜੀ ਫਿਰ ਕਿਸੇ ਟਾਈਮ ਚੇਤਾ ਨਹੀਂ ਰਹਿੰਦਾ ਹੈਗਾ, ਘਿਓ ਥੱਲੇ ਲੱਗ ਜਾਂਦਾ ਤੇ ਲਾਲ ਹੋ ਜਾਂਦਾ ਜ਼ਿਆਦਾ। ਵੈਸੇ ਮੇਰੇ ਤੋਂ ਤਾਂ ਨਾ ਤਕਰੀਬਨ ਹੋ ਹੀ ਜਾਂਦਾ, ਮੈਂ ਬੜਾ ਕਹਿੰਦੀ ਹਾਂ ਮੈਂ ਧਿਆਨ ਰੱਖਾਂਗੀ, ਪਰ ਫਿਰ ਵੀ ਨਾ ਕੋਈ ਨਾ ਕੋਈ ਕੰਮ ਕਰਨ ਤੁਰ ਜੀਦਾ ਤੇ ਚੇਤਾ ਭੁੱਲ ਜਾਂਦਾ ਕਿ ਆਪਾਂ ਘਿਓ ਧਰਿਆ ਅੰਦਰ। ਅੱਜ ਨਾ ਹਨੇਰਾ ਹਨੇਰਾ ਜਿਹਾ ਬਾਹਰ, ਪੂਰੀ ਉਹ ਨਹੀਂ ਹੈਗੀ, ਤੇ ਬਾਹਰ ਕਣੀਆਂ ਕਰਕੇ ਸਾਰੀ ਪੌੜੀਆਂ ਦੀ ਗ੍ਰਿਲ ਮੈਂ ਕੱਪੜਿਆਂ ਨਾਲ ਭਰੀ ਏ, ਤੇ ਹਾਲੇ ਕੁਛ ਧੁੱਪਦੇ ਪਏ ਨੇ, ਉਹ ਵੀ ਅੰਦਰ ਪਾਵਾਂਗੇ, ਕਿਉਂਕਿ ਫਿਰ ਫਾਇਦਾ ਨਹੀਂ ਹੁੰਦਾ, ਕਣੀਆਂ ਜੇ ਪੈ ਜਾਣ ਫਿਰ ਕੱਪੜਿਆਂ 'ਚ ਨਾ ਮੁਸ਼ਕ ਆਉਂਦੀ ਏ। ਆ ਦੇਖੋ ਬਾਹਰ ਬੱਦਲ ਪਿਆ ਥੋੜ੍ਹਾ ਥੋੜ੍ਹਾ ਹੀ, ਉਂਝ ਜਿਵੇਂ ਫੂਰ ਜਿਹੀ ਹੋਈ ਪਈ ਏ, ਜ਼ਿਆਦਾ ਨਹੀਂ ਪਿਆ ਹੈਗਾ ਖੁੱਲ੍ਹ ਕੇ, ਪਰ ਪਰੇਸ਼ਾਨੀ ਜਿਹੀ ਬਣੀ ਰਹਿੰਦੀ ਏ, ਨਾ ਬੰਦਾ ਕੱਪੜੇ ਸੁੱਕਣੇ ਪਾਉਣ ਜੋਗਾ ਨਾ ਕੋਈ ਕੰਮ ਕਰਨ ਜੋਗਾ। ਪਰ ਕੱਪੜੇ ਧੁੱਪਣ ਦੀ ਨਾ ਮਤਲਬ ਕੰਮ ਨਹੀਂ ਘਟਦਾ ਹੈਗਾ, ਉਹ ਉਦੋਂ ਵੱਧਦਾ ਹੀ ਵੱਧਦਾ। ਕੁਛ ਜਿਵੇਂ ਜ਼ਿਮੀਂਦਾਰੀ ਦਾ ਕੰਮ ਹੁੰਦਾ ਤੇ ਕਮ ਸੇ ਕਮ ਤਿੰਨ ਚਾਰ ਜੋੜੇ ਤੇ ਨਾ ਚੀਮਾ ਸਾਹਿਬ ਦਿਨ 'ਚ ਲਾ ਹੀ ਦਿੰਦੇ ਨੇ। ਇੱਧਰੋਂ ਗਏ ਮਿੱਟੀ ਵਾਲੇ ਹੋ ਗਏ, ਇੱਧਰੋਂ ਗਏ ਮਾੜਾ ਮੋਟਾ ਪਾਣੀ ਪੂਣੀ ਵੇਖਣ ਉਹ ਹੋ ਗਏ, ਕੋਈ ਡੰਗਰਾਂ 'ਚ ਵੜੇ ਇੱਕ ਅੱਧਾ ਜੋੜਾ ਉਹ ਹੋ ਗਿਆ। ਵਿਚਾਰੀ ਮਸ਼ੀਨ ਨੂੰ ਵੀ ਨਾ ਵਖਤ ਪਿਆ ਹੁੰਦਾ, ਇਨਸਾਨਾਂ ਨੂੰ ਆਪ ਤੇ ਪਿਆ ਹੀ ਪਿਆ ਤੇ ਨਾਲ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੂੰ ਵੀ ਪਿਆ ਹੁੰਦਾ। ਉਹ ਵੀ ਬੇਸ਼ੱਕ ਉਹਨਾਂ ਨੂੰ ਸਾਰਾ ਦਿਨ ਗੇੜੇ ਦੇਈ ਜਾਓ, ਕੱਪੜੇ ਧੋਈ ਜਾਓ, ਬਸ ਕੱਪੜੇ ਨਹੀਂ ਮੁੱਕਦੇ ਹੈਗੇ। ਤੇ ਵੀ ਮੈਂ ਕਿਹਾ ਚੱਲ ਅੰਦਰ ਹੁਣ ਪੱਖੇ ਦੇ ਥੱਲੇ ਨਾ ਕੁਰਸੀਆਂ ਰੱਖਤੀਆਂ ਸਾਂ ਤੇ ਕੁਰਸੀਆਂ ਤੇ ਪਾ ਦਿੰਦੇ ਹਾਂ। ਐਵੇਂ ਇਕੱਠੇ ਵੀ ਇੱਕ ਥਾਂ ਰੱਖ ਛੱਡੋ ਤੇ ਉਹ ਵੀ ਫਿਰ ਮੁਸ਼ਕ ਜਿਹੀ ਮਾਰਦੇ ਨੇ। ਇਹਨਾਂ ਨਾਲੋਂ ਇਹ ਹੁੰਦਾ ਚੱਲ ਹਵਾ ਜਿਹੀ ਨਿਕਲ ਜੇਗੀ, ਜਦੋਂ ਧੁੱਪ ਨਿਕਲੇਗੀ ਤੇ ਫਿਰ ਆਪਾਂ ਬਾਹਰ ਪਾ ਦਾਂਗੇ। ਕੱਪੜ ਪਤਾ ਨਹੀਂ ਕਿੱਥੋਂ ਆ ਜਾਂਦਾ, ਜਦੋਂ ਅਸੀਂ ਪਾਣੇ ਹੁੰਦੇ ਨੇ ਉਦੋਂ ਸਾਡੇ ਕੋਲ ਕੱਪੜੇ ਨਹੀਂ ਹੁੰਦੇ ਹੈਗੇ, ਪਰ ਜਦੋਂ ਧੋਵੋ ਤੇ ਉਹਨਾਂ ਨੂੰ ਪ੍ਰੈਸ ਕਰੋ ਤੇ ਅਲਮਾਰੀਆਂ 'ਚ ਰੱਖੋ, ਉਦੋਂ ਕੱਪੜਾ ਹੀ ਕੱਪੜਾ ਵੇਖਦਾ। ਤੇ ਇੱਧਰ ਹੁਣ ਹਰਵਿੰਦਰ ਕਹਿੰਦੀ ਸੀ ਕਿ ਮੈਂ ਸਕੂਲ ਜਾਣ ਲੱਗਿਆ ਅੱਜ ਗੋਂਦ ਕਤੀਰਾ ਖਾ ਕੇ ਜਾਣਾ, ਕਿਉਂਕਿ ਉਹ ਨਾ ਕਾਫੀ ਦਿਨ ਹੋ ਗਏ ਨੇ ਜਿਵੇਂ ਦਵਾਈ ਖਾਣ ਡਈ ਸੀਗੀ ਬੁਖਾਰ ਦੀ, ਤੇ ਉਹਨੂੰ ਗਰਮੀ ਜਿਹੀ ਬਹੁਤ ਜ਼ਿਆਦਾ ਹੋਈ ਪਈ ਏ। ਕਹਿੰਦੀ ਸੀ ਮੈਨੂੰ ਬੜਾ ਜ਼ਿਆਦਾ ਨਾ ਅੰਦਰ ਜਿਵੇਂ ਸੇਕ ਜਿਹਾ ਮਹਿਸੂਸ ਹੁੰਦਾ, ਪੀੜ ਹੁੰਦੀ ਏ ਛਾਤੀ ਕੋਲ ਗਰਮੈਸ਼ ਦੀ ਵਜ੍ਹਾ ਤੋਂ। ਤੇ ਮੈਂ ਕਿਹਾ ਚੱਲ ਹੁਣ ਆਪਾਂ ਤਿੰਨ ਚਾਰ ਦਿਨ ਤੋਂ ਲਗਾਤਾਰ ਨਾ ਗੂੰਦ ਕਤੀਰਾ ਖਾ। ਗੂੰਦ ਕਤੀਰਾ ਭਿਓਇਆ ਸੀ ਮੈਂ ਉਹਦੇ ਵਾਸਤੇ।
ਤੇ ਉਹਨੇ ਗੋਂਦ ਕਤੀਰਾ ਖਾ ਕੇ ਗਈ ਹੈ ਤੇ ਹਿੰਮਤ ਵੀ ਮਤਲਬ ਦੁੱਧ ਨਹੀਂ ਪੀ ਕੇ ਜਾਂਦਾ, ਉਹ ਵੀ ਜ਼ਿਆਦਾ ਕਰਕੇ ਹੁਣ ਲੱਸੀ ਹੋਈ ਪੀ ਕੇ ਸਵੇਰੇ ਸਕੂਲ ਜਾਂਦਾ ਹੈ। ਦੁੱਧ ਪੀ ਕੇ ਕਹਿੰਦਾ ਸਕੂਲ 'ਚ ਨਾ ਫਿਰ ਕਾਹਲੀ ਪੈਂਦੀ ਹੈ ਗਰਮੀ ਦੀ ਵਜ੍ਹਾ ਤੋਂ। ਸਰਦੀ ਸਰਦੀ ਵੈਸੇ ਦੁੱਧ ਹੀ ਪੀ ਕੇ ਜਾਂਦੇ ਨੇ ਤੇ ਹੁਣ ਉਹ ਲੱਸੀ ਹੋਈ ਪੀ ਕੇ ਜਾਂਦਾ ਜ਼ਿਆਦਾ ਕਰਕੇ ਸਵੇਰੇ। ਤੇ ਮੀਂਹ ਹਟ ਗਿਆ ਤੇ ਅਸੀਂ ਜਾਮਣ ਵੇਖਣ ਆਏ ਕਿ ਚੱਲ ਕੋਈ ਜਾਮਣੋਂ ਡਿੱਗੇ ਹੋਣੇ ਨੇ, ਉੱਤੇ ਤੇ ਚੜ੍ਹਿਆ ਨਹੀਂ ਜਾਂਦਾ ਹੈਗਾ ਤੇ ਕੋਈ ਸਾਨੂੰ ਜਾਮਣ ਨਹੀਂ ਲੱਭਾ ਹੈਗਾ, ਕਿਉਂਕਿ ਘਾਹ ਕੱਢਣ ਵਾਲੇ ਕੋਈ ਨਾ ਕੋਈ ਨਾ ਲੱਗੀਆਂ ਰਹਿੰਦੀਆਂ ਨੇ, ਵਿੱਚੋਂ ਤੇ ਤੋੜ ਕੇ ਲੈ ਜਾਂਦੇ ਨੇ। ਪਹਿਲਾਂ ਜਿੰਨੇ ਦਿਨ ਸਾਡੇ ਭਈਏ ਰਹੇ ਨੇ ਉਹਨਾਂ ਨੇ ਨਹੀਂ ਛੱਡੇ ਹੈਗੇ, ਉਹ ਮਤਲਬ ਖਾ ਜਾਂਦੇ ਸੀ। ਹੁਣ ਇਹ ਨੇ ਕੁਛ ਤੂੜੀ ਲੱਦਣ ਵਾਲੇ ਟਰੱਕ ਆਉਂਦੇ ਨੇ, ਉਹ ਤੋੜ ਕੇ ਲੈ ਜਾਂਦੇ ਨੇ। ਅਸੀਂ ਮਤਲਬ ਗੇੜਾ ਮਾਰ ਕੇ ਚੱਲੀਆਂ ਗਈਆਂ, ਸਾਨੂੰ ਕੋਈ ਜਾਮਣੋਂ ਨਹੀਂ ਮਿਲਿਆ ਹੈਗਾ, ਉੱਤੇ ਵੀ ਨਹੀਂ ਸੀ। ਹੁਣ ਵੇਖਦੇ ਪਏ ਕਿ ਚਲ ਆਪਾਂ ਸੋਟੀ ਨਾਲ ਤੋੜ ਲਈਏ ਤੇ ਅਸੀਂ ਦੋ ਦੋ ਚਾਰ ਚਾਰ ਹੱਥ 'ਚ ਫੜ ਕੇ ਤੇ ਘਰ ਨੂੰ ਆ ਗਈਆਂ। ਰੋਜ਼ ਵੇਖੀਦਾ ਕਿ ਚਲ ਮਸੰਮੀਆਂ ਥੋੜ੍ਹੀਆਂ ਬੜੀਆਂ ਵੱਡੀਆਂ ਹੋ ਜਾਣ ਕਿ ਇਹਨਾਂ ਨੂੰ ਕਦੋਂ ਇਹਨਾਂ ਦਾ ਜੂਸ ਬਣਾਈਏ, ਪਰ ਐਤਕਾਂ ਨਾ ਉਹਨਾਂ ਪੱਕਦੀਆਂ ਨਹੀਂ ਪਈਆਂ ਹੈਗੀਆਂ। ਤੇ ਥੋੜ੍ਹਾ ਜਿਹਾ ਮੈਂ ਪੁਦੀਨਾ ਤੋੜ ਕੇ ਖੜਨਾ ਸੀਗਾ, ਮੈਂ ਪੁਦੀਨਾ ਲੈ ਕੇ ਜਾਂਦੇ ਹਾਂ, ਚਟਨੀ ਬਣਾਵਾਂਗੇ ਆਪਾਂ। ਤੇ ਰਾਇਤਾ ਧਰ ਕੇ ਗਈ ਸੀ ਕਿ ਮੈਂ ਕੱਦੂਕਸ਼ ਕਰਕੇ ਤੇ ਇੰਡਕਸ਼ਨ ਤੇ ਧਰ ਗਈ ਸਾਂ ਤੇ ਉਹ ਵੀ ਆਉਂਦਿਆਂ ਨੂੰ ਹੋ ਗਿਆ। ਵੈਸੇ ਘੱਟ ਤੇ ਧਰ ਗਈ ਸੀ, ਆਣ ਕੇ ਹੁਣ ਥੋੜ੍ਹਾ ਜਿਹਾ ਫੁੱਲ ਤੇ ਕੀਤਾ, ਨਹੀਂ ਤੇ ਉੱਬਲ ਉੱਬਲ ਕੇ ਸਾਰਾ ਬਾਹਰ ਨਿਕਲ ਜਾਣਾ ਸੀ। ਤੇ ਇੱਧਰ ਹੁਣ ਮੈਂ ਰਾਇਤਾ ਪਾ ਲਿਆ ਸੀਗਾ ਕੋਲ ਹੀ ਤੇ ਦਾਲ ਬਣਾਈ ਸੀਗੀ ਅੱਜ। ਕਿੰਨੇ ਦਿਨ ਹੋ ਗਏ ਨੇ ਸੁੱਕੀਆਂ ਸਬਜ਼ੀਆਂ ਚੱਲਦੀਆਂ ਪਈਆਂ ਸੀਗੀਆਂ, ਅੱਜ ਮੈਂ ਮੂੰਗੀ ਮਸਰੀ ਦੀ ਦਾਲ ਬਣਾਈ ਤੇ ਨਾਲ ਲਾਵਾਂਗੇ ਆਪਾਂ ਫੁਲਕੇ।